ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਨੀ ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਸ ਦਿਨ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਜੁਨੀਅਰ ਆਪ ਵਿੱਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇਸੇ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਤੇ ਸਹਾਇਤਾ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਗਰਵਖ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ ਕਿਉਂਕਿ ਮੈਂ ਉਹhle ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਣਗੇ ਫਿਰ ਉਹ ਆਪ ਪਰਿਵਾਰ ਕੋ ਆਲੂਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸ ਦਿਆਂ ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ ਉਹ ਘਰ ਵੀ ਸ਼੍ਰੋਮਣੀ ਗੁਰਮਤਿਵਾਲਾ ਪਰਮੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਧਰਮ ਨੂੰ ਆਪਣੇ ਨਾਮ ਸ਼੍ਰੋਮਣੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਮਰ ਭਾਵੇਂ 84 ਸਾਲੇ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਹੈ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਹੀ ਰਕਵੇ ਵਾਲੇ ਬਾਬਾ ਦਵਿੰਦਰ ਸਿੰਘ ਨਾ ਇੰਦਰਜੀਤ ਸਿੰਘ ਬਾਬਾ ਸੌਰੀ ਬਾਬਾ ਇੰਦਰਜੀਤ ਸਿੰਘ ਜੀ ਰਕਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਨੰਤਿਹ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਅਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਕਿਹਨਾਂ ਸਾਡੇ ਕੋਲ 4-5 ਇੰਸਟੀਚੂਨ ਆ ਫਤਿਹਗੜ੍ਹ ਉਹ ਕੋ ਦਿਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ ਸੋ ਇੱਕ ਅੱਜ ਜਿੱਥੋਂ ਆਪਾਂ ਹੁਣ ਆਨ ਆਏ ਆ ਗੁਰੂ ਰਾਮਦਾਸ ਪਾਚਾ ਜੀ ਲੰਗਰ ਤੋਂ ਇਹ ਕਈ ਵਾਰੀ ਇਤਨਾ ਮਹਿਸੂਸ ਹੁੰਦਾ ਕਿ ਸ਼ਾਇਦ ਇਹ ਪਾਸਾ ਵੱਖਰਾ ਆ ਇਹ ਅਸੀਂ ਜਿਹੜੀ ਸਾਰੀ ਸਟਰੀਟ ਯਾਰ ਇਹਦਾ ਸੁੰਦਰੀ ਕਰਨ ਦਾ 2-3-4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆਲਿਆਂ ਨੂੰ ਦੇ ਦਿੱਤੀ ਸੀ ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਉਹ ਲੋਕ ਕਿਉਂਕਿ ਜਿਹੜੇ ਆਪਾਂ ਘੰਟਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜਾ ਖੂਬਸੂਰਤ ਆ ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਤੁਹਾਨੂੰ ਸਾਡਾ ਵੀ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ